ਲਾਲ ਕੀ ਜੈ, ਰਾਧਾ ਕ੍ਰਿਸ਼ਨ ਕੀ ਜੈ। ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਨਗਰ ਨਿਵਾਸੀਆਂ ਨੂੰ ਜਿਸ ਤਰ੍ਹਾਂ ਕਿ ਪਤਾ ਹੈ, ਪਿਛਲੇ ਸੱਤ ਸਾਲਾਂ ਤੋਂ ਅਖੰਡ ਧੂਣਾ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਵਿਖੇ ਬਾਬਾ ਸ਼ਿਵਦਾਸ ਜੀ ਦੀ ਰਹਿਨੁਮਾਈ ਹੇਠ ਮਹਾਗ੍ਰੰਥ ਭਾਗਵਤ ਪੁਰਾਣ ਦੀ ਕਥਾ ਪਿਛਲੇ ਸੱਤ ਸਾਲਾਂ ਤੋਂ ਹੋ ਰਹੀ ਹੈ। ਇਸ ਸਾਲ ਵੀ ਲਗਾਤਾਰ ਸੱਤ ਦਿਨ ਤੋਂ ਜਿਹੜੀ ਕਥਾ ਇਸ ਪਾਵਨ ਸਥਾਨ ਤੇ ਚੱਲੀ ਹੈ ਔਰ ਸੰਗਤਾਂ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ, ਜਿਹਦੇ ਵਿੱਚ ਸੁਣਨ ਵਾਲੇ ਸਰੋਤਾਗਣ ਵੀ ਬੜੀ ਦੂਰੋਂ ਦੂਰੋਂ ਆਂਢ ਗੁਆਂਢ ਦੇ ਪਿੰਡਾਂ ਤੋਂ ਇਸ ਕਥਾ ਵਿੱਚ ਸ਼ਾਮਲ ਹੋਏ। ਅੱਜ ਕਥਾ ਦਾ ਸੱਤਵਾਂ ਦਿਨ ਹੈ ਤੇ ਕਥਾ ਦਾ ਭੋਗ ਪਾਏ ਗਏ ਔਰ ਲੰਗਰ ਵਰਤਾਏ ਗਏ। ਕਥਾ ਜਿਹੜੀ ਹੈ ਅੱਜ ਸੰਪੂਰਨ ਹੋ ਗਈ ਹੈ ਔਰ ਬਾਬਾ ਜੀ ਦੇ ਅਪਾਰ ਕਿਰਪਾ ਦੇ ਨਾਲ ਚੌਵੀਵਾਂ ਭੰਡਾਰਾ ਕੱਲ੍ਹ ਮਿਤੀ ਪੱਚੀ ਤਰੀਕ ਨੂੰ ਇਸ ਅਖੰਡ ਧੂਣਾ ਤੇ ਕੀਤਾ ਜਾਵੇਗਾ।
ਪਿੰਡ ਕਾਲੇਵਾਲ ਦੀ
ਅਖੰਡ ਧੂਣਾ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਪਿੰਡ ਕਾਲੇਵਾਲ ਬੀਤ ਵਿਖੇ ਸਥਿਤ ਹੈ। ਸੋ ਸਾਰਿਆਂ ਨੂੰ ਜਿੱਥੇ ਤੱਕ ਮੇਰੀ ਆਵਾਜ਼ ਜਾਂਦੀ ਹੈ, ਜਿਹੜੇ ਕਿ ਮੇਰੇ ਦੇਖਦੇ ਆ ਮੇਰੇ ਵੀਰ ਇਸ ਵੀਡੀਓ ਨੂੰ, ਇੱਥੇ ਭੰਡਾਰੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਔਰ ਆ ਕੇ ਆਪਣਾ ਜੀਵਨ ਸਫਲ ਕਰੋ। ਜੈਕਾਰਾ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਦਾ।
ਡੇਟ ਪੱਚੀ ਤਰੀਕ ਨੂੰ ਭੰਡਾਰਾ, ਕੱਲ੍ਹ ਦਾ ਭੰਡਾਰਾ ਵੀ।
ਚੌਵੀ ਤਰੀਕ ਨੂੰ, ਪੱਚੀ ਤਰੀਕ ਨੂੰ ਚੌਵੀਵਾਂ ਭੰਡਾਰਾ ਹਰ ਸਾਲ ਦੀ ਤਰ੍ਹਾਂ ਬੜੇ ਹੁੰਮ ਹੁਮਾ ਕੇ ਕੀਤਾ ਜਾਵੇਗਾ, ਜਿਹਦੇ ਸੰਬੰਧ ਵਿੱਚ ਸੰਗਤਾਂ ਦੂਰ ਦੂਰ ਤੋਂ ਹੁਣੇ ਧੂਣੇ ਤੇ ਪਹੁੰਚਣੀਆਂ ਸ਼ੁਰੂ ਹੋ ਗਈਆਂ ਤੇ ਅੱਜ ਭੋਗ ਦੇ ਉਪਰੰਤ ਲੰਗਰ ਵੀ ਵਰਤਾਏ ਗਏ ਤੇ ਸੰਗਤਾਂ ਨੇ ਸਹਿਯੋਗ ਵੀ ਬਹੁਤ ਦਿੱਤਾ। ਤੋ ਇਸੇ ਤਰ੍ਹਾਂ ਤੁਹਾਡਾ ਸਾਰਿਆਂ ਦਾ ਸਹਿਯੋਗ ਦੇ ਨਾਲ ਇਸ ਧੂਣੇ ਤੇ ਇਹ ਜਿਹੜੀ ਕਥਾ ਨਿਰੰਤਰ ਚੱਲਦੀ ਰਹੇਗੀ ਅਗਲੇ ਸਾਲਾਂ ਵਿੱਚ ਵੀ। ਸਾਰਿਆਂ ਨੂੰ ਰਾਧੇ ਰਾਧੇ, ਬਾਂਕੇ ਬਿਹਾਰੀ ਨੰਦ ਲਾਲ ਕੀ ਜੈ।